NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ।
ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।
ਪਵਿੱਤਰ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਧ ਉੱਚੀ, ਮੱਧ ਵਾਦੇ ਰਾਖੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਦੇ ਦਰਸ਼ਨ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਆਪ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਹੋਟਿਆਂ ਦੀ ਓਟ। ਜੋ ਜਿਨ੍ਹਾਂ ਨੇ ਇਹ ਸ੍ਰੀ ਅਖੰਡ ਪਾਠ ਸਾਹਿਬ ਜੀ ਜੋ ਸੇਵਾ ਕਰ ਰਹੇ ਹਨ, ਆਪਣੇ ਬੱਚਿਆਂ ਦੀ ਜਨਮ ਦਿਹਾੜਾ ਮਨਾਉਂਦੇ ਹੋਏ ਮਹਾਰਾਜ ਜੀ ਦਾ ਵੀ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸੇਵਾ ਕੀਤੀ ਜਾ ਰਹੀ ਹੈ। ਪਰਸੋਂ ਰੋਜ਼ ਤੋਂ ਕੋਈ ਮਾਇਆ ਦੀ ਸੇਵਾ ਕਰ ਰਿਹਾ ਹੈ, ਕੋਈ ਲੰਗਰਾਂ ਦੀ ਸੇਵਾ ਕਰ ਰਿਹਾ ਹੈ, ਕੋਈ ਆਪਣੇ ਹੱਥਾਂ ਦੇ ਨਾਲ ਸੇਵਾ ਕਰ ਰਿਹਾ ਹੈ। ਇਹ ਸੇਵਾ ਜਿਹੜੀ ਹੈ ਨਾ, ਕਦੀ ਵਿਅਰਥ ਨਹੀਂ ਜਾਂਦੀ, ਪਿਆਰੀ ਸਾਧ ਸੰਗਤ ਜੀਓ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ। ਜਿਨ੍ਹਾਂ ਨੇ ਪ੍ਰਮਾਤਮਾ ਨੂੰ ਪਾਇਆ ਹੈ, ਪ੍ਰਮਾਤਮਾ ਨੇ ਨਾਲ ਬਚਨ ਕੀਤੇ ਹਨ। ਸੋ ਜਿਨ੍ਹਾਂ ਦੀ ਅੱਜ ਬਾਣੀ ਜਿਹੜੀ ਹੈ ਗੁਰੂ ਮਹਾਰਾਜ ਜੀ ਦੇ ਵਿੱਚ ਦਰਜ ਹੈ, ਪਿਆਰੀ ਸਾਧ ਸੰਗਤ ਜੀਓ, ਜਿੱਥੇ ਅਸੀਂ ਗੁਰੂ ਮਹਾਰਾਜ ਜੀ ਨੂੰ ਨਤਮਸਤਕ ਝੁਕਾ ਰਹੇ ਹਾਂ, ਉੱਥੇ ਇਹ ਮਹਾਰਾਜ ਜੀ ਇਹਨਾਂ ਦੀ ਵੀ ਜਿਹੜੀ ਬਾਣੀ ਦਰਜ ਹੈ, ਉਹਨਾਂ ਨੂੰ ਵੀ ਸਜਦਾ ਕਰ ਰਹੇ ਹਾਂ।
ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਤੂੰ ਵਡ ਦਾਤਾ ਅੰਤਰਯਾਮੀ, ਤੂੰ ਵਡ ਦਾਤਾ ਅੰਤਰਯਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ।
ਪਾਵਨ ਧਰਤੀ ਨੂੰ ਭਾਗ ਲਾਉਣ ਦੀ ਕੀ ਲੋੜ ਪਈ ਹੈ ਔਰ ਕੀ ਹਾਲਾਤ ਸਨ ਉਸ ਵੇਲੇ ਸਾਡੇ ਦੇਸ਼ ਦੇ, ਕਿਉਂਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਕਿਹਨਾਂ ਕਿਹਨਾਂ ਰਹਿਬਰਾਂ ਨੇ ਸੰਘਰਸ਼ ਕਰਕੇ ਸਾਨੂੰ ਇੱਥੇ ਤੱਕ ਲੈ ਕੇ ਆਂਦਾ। ਆਓ, ਜਿੰਨੀਆਂ ਵੀ ਸੰਗਤਾਂ ਸਤਿਗੁਰ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਇੱਕੋ ਖੰਡੇ ਬਾਟੇ ਦੀ ਅੰਮ੍ਰਿਤ ਦੀ ਦਾਤ, ਇੱਕੋ ਬਾਟੇ ਦੇ ਨਾਲ ਸਾਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ। ਉਹਨਾਂ ਨੇ ਆਖਿਆ, ਅੱਜ ਤੋਂ ਬਾਅਦ ਕਿਸੇ ਇਨਸਾਨ ਦੀ ਕੋਈ ਜਾਤ ਨਹੀਂ ਹੋਵੇਗੀ। ਅੱਜ ਸੰਸਾਰ ਦੇ ਵਿੱਚ ਅੱਜ ਤੋਂ ਬਾਅਦ ਕੋਈ ਵੀ ਊਚ ਨਹੀਂ, ਕੋਈ ਵੀ ਨੀਚ ਨਹੀਂ, ਸਾਰੇ ਬਰਾਬਰਤਾ ਦੇ ਇੱਕ ਨੇ ਔਰ ਸਾਰਿਆਂ ਨੂੰ ਬਰਾਬਰਤਾ ਦੇ ਅਧਿਕਾਰ ਦਿੱਤੇ ਨੇ ਔਰ ਸਾਰਿਆਂ ਨੂੰ ਇੱਕ ਅਧਿਕਾਰ ਇੱਕ ਸਮਾਨ ਨੇ ਔਰ ਸਾਰਿਆਂ ਨੂੰ ਜੀਣ ਦਾ ਹੱਕ ਹੈ। ਔਰ ਇਹੋ ਜਿਹੇ ਸ਼ੇਰਾਂ ਵਾਲੀ ਕੌਮ ਸਾਜੀ ਹੈ, ਉਹਨਾਂ ਨੇ ਸਾਨੂੰ ਨਾਅਰਾ ਬਖਸ਼ਿਸ਼ ਕੀਤਾ ਹੈ। ਉਸ ਨਾਅਰੇ ਨੂੰ ਕਰੀਏ ਬੁਲੰਦ, ਕੋਈ ਵੀ ਮੁਖ ਵਾਂਝਾ ਨਾ ਰਹਿ ਸਕੇ। ਫਤਿਹ ਦਾ ਜਵਾਬ ਫਤਿਹ ਵਿੱਚ ਦਿਓ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਮਹਾਰਾਜ ਕੀ ਜੈ।
ਆਓ ਗੁਰੂ ਨੂੰ ਪਿਆਰੀ ਸਾਧ ਸੰਗਤ ਜੀਓ, ਇਸ ਤੋਂ ਪਹਿਲਾਂ ਇਤਿਹਾਸ ਦੇ ਪੰਨੇ ਸਾਂਝੇ ਕਰਨ ਦਾ ਯਤਨ ਕਰਾਂ, ਸਭ ਤੋਂ ਪਹਿਲਾਂ ਲਈਏ ਗੁਰਬਾਣੀ ਦਾ ਆਸਰਾ, ਕਿਉਂਕਿ ਸਾਡੇ ਗੁਰੂ ਸਾਹਿਬਾਨ ਸਾਨੂੰ ਗੁਰਬਾਣੀ ਦੇ ਲੜ ਲਾ ਕੇ ਗਏ ਹੈ। ਅਸੀਂ ਬਲਿਹਾਰ ਜਾਂਦੇ ਹਾਂ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ।
ਉਹਨਾਂ ਨੇ ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਦੇ ਕੋਲੋਂ ਰਖਵਾਈ ਹੈ। ਕਿਉਂ ਰਖਵਾਈ ਹੈ? ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਇਸ ਕਰਕੇ ਉਹਨਾਂ ਨੇ ਹਰਮੰਦਰ ਸਾਹਿਬ ਦੀ ਨੀਂਹ ਰਖਾਈ ਹੈ। ਚਾਰ ਦਰਵਾਜ਼ੇ ਰਖਵਾਏ ਗਏ ਨੇ। ਇੱਥੇ ਪਾਰਸ ਆ ਜਾਵੇ, ਜੈਨੀ ਆ ਜਾਵੇ, ਬੋਧੀ ਆ ਜਾਵੇ, ਸਾਰਿਆਂ ਨੂੰ ਇੱਕੋ ਜਿਹਾ ਪਿਆਰ ਮਿਲਦਾ ਹੈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕੀਤੀ ਹੈ, ਜਿਹਦੇ ਵਿੱਚ ਛੇ ਗੁਰੂ ਸਾਹਿਬਾਨਾਂ ਦੀ ਬਾਣੀ, ਸਿੱਖਾਂ ਦੀ ਪਾਵਨ ਬਾਣੀ ਦਰਜ ਕਰਕੇ ਸਾਨੂੰ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ ਹੈ। ਜਿੱਥੇ ਗੁਰੂਆਂ ਦੀ ਬਾਣੀ ਹੈ, ਭਗਤਾਂ ਦੀ ਬਾਣੀ ਹੈ, ਸੱਤ ਮੁਸਲਮਾਨ ਫਕੀਰਾਂ ਦੀ ਬਾਣੀ ਹੈ, ਉੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਡੇ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 40 ਸ਼ਬਦ, ਇੱਕ ਸਤ ਭਾਖੈ ਰਵਿਦਾਸ। ਇਹ ਸ਼ਲੋਕ ਸਤਿਗੁਰੂ ਕਬੀਰ ਮਹਾਰਾਜ ਨੇ ਉਚਾਰਨ ਕੀਤਾ ਹੈ ਤੇ ਉਸ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਦੀ ਕੀਤੀ ਹੈ। ਸਾਡੇ ਸਤਿਗੁਰਾਂ ਦੀ ਪਾਵਨ ਬਾਣੀ ਦਰਜ ਕਰਕੇ ਉਹਨਾਂ ਨੇ ਸਾਨੂੰ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ ਹੈ। ਆਓ, ਸਭ ਤੋਂ ਪਹਿਲਾਂ ਲਈਏ ਗੁਰਬਾਣੀ ਦਾ ਆਸਰਾ। ਕਿਉਂ? ਕਿਉਂਕਿ ਇਸ ਗੁਰੂ ਗ੍ਰੰਥ ਦੀ ਜੋਤੀ ਵਿੱਚ ਦਿਸਦਾ ਪ੍ਰਤੱਖ ਨਜ਼ਾਰਾ ਏ। ਇੱਕ ਸਫੇ ਤੇ ਨਾਨਕ ਬੈਠਾ ਏ, ਦੂਜੇ ਰਵਿਦਾਸ ਪਿਆਰਾ ਏ। ਇਸ ਸ਼ੇਖ ਫਰੀਦ ਦੀਆਂ ਇੱਥੇ ਕਲੀਆਂ ਬਣ ਕੇ ਮਹਿਕ ਰਹੀਆਂ, ਸੱਧਨੇ ਦੇ ਪਾਕ ਉਮੀਦ ਦੀਆਂ। ਇੱਥੇ ਰੱਬ ਬਰੋਬਰ ਮਿਲਿਆ ਏ ਸਨਮਾਨ ਕਬੀਰ ਜੁਲਾਹੇ ਨੂੰ। ਇੱਥੇ ਨਾਮਦੇਵ ਜਿਹਾ ਛੀਂਬਾ ਵੀ ਬੈਠਾ ਏ ਖੱਟ ਕੇ ਲਾਹੇ ਨੂੰ। ਇਹਦੇ ਇੱਕ ਇੱਕ ਸੁੰਦਰ ਪੰਨੇ ਤੇ ਉਕਰੇ ਹੋਏ ਸੁੰਦਰ ਪੰਨੇ ਨੇ। ਇੱਥੇ ਸੈਣ ਨਾਈ ਵੀ ਉਧਰ ਗਿਆ ਤੇ ਰੁਤਬਾ ਪਾਇਆ ਧੰਨੇ ਨੇ। ਉਹ ਧੰਨ ਸ਼੍ਰੀ ਗੁਰੂ ਅਰਜਨ ਸਨ। ਪਾਣੀ ਦਾ ਅੰਮ੍ਰਿਤ ਪੀਵਣ ਲਈ ਖੋਪਰ ਦਾ ਕੌਲ ਬਣਾਇਆ ਸੀ। ਜਦ ਇੱਕ ਮਨ ਇੱਕ ਚਿੱਤ ਸੁਣੇ ਕੋਈ ਗੁਰੂ ਨੌਵੇਂ ਦਿਆਂ ਸ਼ਲੋਕਾਂ ਨੂੰ, ਤਦ ਲੱਭਦਾ ਰਾਹ ਹਕੀਕਤ ਦਾ ਦੁਨੀਆ ਦੇ ਭੁੱਲੜ ਲੋਕਾਂ ਨੂੰ। ਜਦ ਰਾਗੀ ਇਸ ਗੁਰਬਾਣੀ ਨੂੰ ਸੁਰਤਾਲ ਦੇ ਅੰਦਰ ਗਾਉਂਦੇ ਨੇ, ਤਦ ਆਣ ਫਰਿਸ਼ਤੇ ਅਰਸ਼ਾਂ ਤੋਂ ਇਹਦੇ ਦਰ ਤੇ ਸੀਸ ਝੁਕਾਉਂਦੇ ਨੇ। ਇਹ ਤੋਂ ਬ੍ਰਹਮ ਵਿਚਾਰ, ਇਹ ਤੇ ਬ੍ਰਹਮ ਗਿਆਨ ਦਾ ਉੱਚਾ ਤੇ ਸੁੱਚਾ। ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਰਿਪੋਰਟਰ ਵਾਸਦੇਵ ਪਰਦੇਸੀ ਸਾਹਿਬ, ਜੋ ਕਿ ਇਸ ਪ੍ਰੋਗਰਾਮ ਨੂੰ ਕਵਰ ਕਰ ਰਹੇ ਨੇ। ਆਓ, ਸਮੂਹ ਪ੍ਰਬੰਧਕ ਕਮੇਟੀ ਮੈਂਬਰ ਜੋ ਬੜੇ ਪਿਆਰ ਸਤਿਕਾਰ ਦੇ ਸਹਿਯੋਗ ਦੇ ਨਾਲ, ਆਓ ਰਲ ਮਿਲ ਕੇ ਲਈਏ ਗੁਰਬਾਣੀ ਦਾ ਆਸਰਾ। ਇਹ ਤਾਂ ਸਾਗਰ ਗਿਆਨ ਦਾ ਹੈ, ਗੁਣਾਂ ਦਾ ਖਜ਼ਾਨਾ। ਇਹਦੇ ਸ਼ਬਦਾਂ ਚੋਂ ਗੂੰਜਦੀਆਂ ਰਾਗਾਂ ਦੀਆਂ ਤਾਨਾਂ। ਇਹ ਤਾਂ ਸਾਕਸ਼ਾਤ ਰੂਪ ਹੈ ਅਕਾਲ ਦਾ, ਤੇ ਸਤਿਗੁਰਾਂ ਮੁਖੋਂ ਗਾਈਏ, ਸਾਡੇ ਕਲਯੁਗੀ ਜੀਵਾਂ ਦੇ ਆਧਾਰ ਲਈ ਇਹ ਅਰਸ਼ਾਂ ਤੋਂ ਬਾਣੀ ਆਈ ਏ। ਆਓ, ਬਾਣੀ ਦੀ ਸਿਫਤ ਜਥਾ ਬਿਆਨ ਕਰਦਾ ਹੈ।
ਇਹ ਤਾਂ ਸਾਗਰ ਗਿਆਨ ਦਾ ਹੈ, ਗੁਣਾਂ ਦਾ ਖਜ਼ਾਨਾ। ਇਹ ਤੇ ਸ਼ਬਦਾਂ ਚੋਂ ਗੂੰਜਦੀਆਂ ਰਾਗਾਂ ਦੀਆਂ ਤਾਨਾਂ। ਇਹ ਤਾਂ ਸਾਗਰ ਗਿਆਨ ਦਾ ਹੈ, ਗੁਣਾਂ ਦਾ ਖਜ਼ਾਨਾ।
ਇਹ ਸ਼ਬਦਾਂ ਚੋਂ ਗੂੰਜਦੀਆਂ ਰਾਗਾਂ ਦੀਆਂ ਤਾਨਾਂ।
ਇਹ ਸਾਖਸ਼ਾਤ ਰੂਪ ਹੈ ਅਕਾਲ ਦਾ, ਸਾਖਸ਼ਾਤ ਰੂਪ ਹੈ ਅਕਾਲ ਦਾ, ਤੇ ਸਤਿਗੁਰ ਮੁਖੋਂ ਗਾਈਏ। ਸਾਡੇ ਕਲਯੁਗ ਜੀਵਾਂ ਦੇ ਆਧਾਰ ਨੇ,
ਇਹ ਅਰਸ਼ਾਂ ਤੋਂ ਬਾਣੀ ਆਈ ਏ। ਸਾਡੇ ਕਲਯੁਗ ਜੀਵਾਂ ਦੇ ਆਧਾਰ ਨੇ।
ਇਹਨੂੰ ਸ਼ਰਧਾ ਦੇ ਨਾਲ ਜਿਹਨੇ ਹਿਰਦੇ ਵਸਾਇਆ,
ਹੋ ਇਹਨੂੰ ਜਿਹਨੇ ਜਿਹਨੇ ਜਪਿਆ ਤੇ ਜਿਹਨੇ ਜਿਹਨੇ ਗਾਇਆ।
ਇਹਨੂੰ ਸ਼ਰਧਾ ਦੇ ਨਾਲ ਜਿਹਨੇ ਹਿਰਦੇ ਵਸਾਇਆ,
ਇਹਨੂੰ ਜਿਹਨੇ ਜਿਹਨੇ ਜਪਿਆ ਤੇ ਜਿਹਨੇ ਜਿਹਨੇ ਗਾਇਆ।
ਉਹਦੇ ਜਨਮਾਂ ਦੇ ਪਾਪ ਕੱਟੇ ਗਏ ਨੇ, ਜਨਮਾਂ ਦੇ ਪਾਪ ਕੱਟੇ ਗਏ ਨੇ, ਤੇ ਮਤ ਵੀ ਅਨੋਖੀ ਪਾਈ ਏ। ਸਾਡੇ ਕਲਯੁਗ ਜੀਵਾਂ ਦੇ ਆਧਾਰ ਨੇ,
ਇਹ ਅਰਸ਼ਾਂ ਤੋਂ ਬਾਣੀ ਆਈ ਏ।
ਸਾਡੇ ਕਲਯੁਗ ਜੀਵਾਂ ਦੇ ਆਧਾਰ ਨੇ, ਅਰਸ਼ਾਂ ਤੋਂ ਬਾਣੀ ਆਈ ਏ। ਗੁਰੂ ਨਾਨਕ ਜੀ ਦੇ ਵਿੱਚ ਹੋਂਦ ਦਾ ਦੀਦਾਰ।
ਇਹਦੀ ਵੱਡੀ ਵਡਿਆਈ ਹੈ ਆਪ ਨਿਰੰਕਾਰ।
ਗੁਰੂ ਨਾਨਕ ਜੀ ਦੇ ਵਿੱਚ ਹੋਂਦ ਦਾ ਦੀਦਾਰ।
ਵੱਡੀ ਵਡਿਆਈ ਹੈ ਆਪ ਨਿਰੰਕਾਰ।
ਰੂਹ ਸ਼ਬਦ ਪਲਾਂ ਵਿੱਚ ਘੋਲਦੀ, ਸ਼ਬਦ ਪਲਾਂ ਵਿੱਚ।
ਜੈ ਸ਼ੰਕਰ। ਇਸ ਵਾਰ ਮਹਾਸ਼ਿਵਰਾਤਰੀ ਦਾ ਪਰਬ 15 ਫਰਵਰੀ ਦਿਨ ਐਤਵਾਰ ਨੂੰ ਆ ਰਿਹਾ ਹੈ। ਉਸ ਦੇ ਉਪਲਕਸ਼ ਵਿੱਚ 14 ਤਰੀਕ ਸ਼ਨੀਵਾਰ ਨੂੰ ਇੱਕ ਭਵਯ ਸ਼ੋਭਾ ਯਾਤਰਾ ਕੱਢੀ ਜਾਏਗੀ, ਜਿਹੜੀ ਕਿ ਦਾਣਾ ਮੰਡੀ ਤੋਂ ਸ਼ੁਰੂ ਹੋਏਗੀ ਔਰ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਵਾਪਸ ਦਾਣਾ ਮੰਡੀ ਸੰਪੰਨ ਹੋਏਗੀ। ਇਹ ਸ਼ੋਭਾ ਯਾਤਰਾ ਦਾਣਾ ਮੰਡੀ ਤੋਂ 2 ਵਜੇ ਦੁਪਹਿਰ ਤੋਂ ਬਾਅਦ ਚੱਲੇਗੀ। ਉਸ ਤੋਂ ਪਹਿਲਾਂ ਸ਼ਿਵਲਿੰਗ ਦੀ ਵਿਧੀਵਤ ਪੂਜਾ ਹੋਏਗੀ, ਜੋ 1 ਵਜੇ ਸ਼ੁਰੂ ਹੋਏਗੀ। ਉਸ ਤੋਂ ਬਾਅਦ ਸ਼ੋਭਾ ਯਾਤਰਾ ਸਟਾਰਟ ਹੋਏਗੀ। ਔਰ ਸਾਰੇ ਨਵਾਂਸ਼ਹਿਰ ਨਿਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਸ਼੍ਰੀ ਭਗਵਾਨ ਦੇ ਗੁਣ ਗਾਣ ਔਰ ਸ਼ਿਵ ਸ਼ੰਕਰ ਦੀ ਭਗਤੀ ਕਰਦੇ ਹੋਏ ਨਾਲ ਚੱਲਣ। ਜੈ ਸ਼ੰਕਰ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. ਕਾਲ 7837000066।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।